ਕੱਲ੍ਹ ਦੇਰ ਰਾਤ ਸੁਲਤਾਨਪੁਰ ਲੋਧੀ ਦੇ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਦੀ ਮੌਜੂਦਗੀ ਦੇ ਵਿੱਚ ਵਰਕਰਾਂ ਤੇ ਅਲੱਗ-ਅਲੱਗ ਪਿੰਡਾਂ ਦੇ ਵਾਸੀਆਂ ਦੇ ਵੱਲੋਂ ਪਿੰਡ ਭਰੋਆਣਾ ਦੇ ਆਸ-ਪਾਸ ਧੁੱਸੀ ਬੰਨ੍ਹ ਨੂੰ ਜੀਸੀਬੀ ਮਸ਼ੀਨ ਦੇ ਨਾਲ ਤੋੜ ਦਿੱਤਾ ਗਿਆ। ਬੰਨ੍ਹ ਤੋੜਨ ਤੋਂ ਪਹਿਲਾਂ ਵਿਧਾਇਕ ਨੇ ਡਰੇਨੇਜ ਵਿਭਾਗ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਸੁਚੇਤ ਕੀਤਾ ਕਿ ਉਹ ਖੁਦ ਹੀ ਬੰਨ੍ਹ ਨੂੰ ਤੋੜ ਰਹੇ ਨੇ ਅਤੇ ਇਸ ਮੌਕੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਕਿਹਾ ਕਿ ਸੈਂਕੜੇ ਪਿੰਡ ਵਾਸੀਆਂ ਦੇ ਨਾਲ ਮਿਲ ਕੇ ਉਹਨਾਂ ਨੇ ਇਸ ਬੰਨ੍ਹ ਤੇ ਧਰਨਾ ਪ੍ਰਦਰਸ਼ਨ ਵੀ ਕੀਤਾ ਸੀ। ਵਿਧਾਇਕ ਦਾ ਕਹਿਣਾ ਹੈ ਕਿ ਉਹਨਾਂ ਦੇ ਖੇਤਰ ਦੇ ਵਿੱਚ ਬਾੜ੍ਹ ਦਾ ਪਾਣੀ ਹੋਣ ਦੇ ਕਰਕੇ ਕਈ ਪਿੰਡ ਪ੍ਰਭਾਵਿਤ ਹੋਏ ਹਨ ਅਤੇ ਪ੍ਰਸ਼ਾਸਨ ਬੇਖਬਰ ਹੋ ਕੇ ਇੱਧਰ-ਉੱਧਰ ਘੁੰਮ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਬੰਨ੍ਹ ਤੋੜਨ ਦੇ ਨਾਲ ਪਾਣੀ ਫਿਰ ਤੋਂ ਸਤਲੁਜ ਦੇ ਵਿੱਚ ਚਲਾ ਜਾਵੇਗਾ ਅਤੇ ਜੋ ਕਿ ਅੱਗੇ ਜਾ ਕੇ ਹਰੀਕੇ ਹੈੱਡਵਰਕਸ ਦੇ ਵਿੱਚ ਮਿਲ ਜਾਵੇਗਾ। ਉਹਨਾਂ ਨੇ ਕਿਹਾ ਕਿ ਉਹ ਆਪਣੇ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹਨ, ਪਰ ਪ੍ਰਸ਼ਾਸਨ ਸਿਰਫ ਗੱਲਾਂ ਹੀ ਬਣਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਖੇਤਰ ਦੇ ਵਿੱਚ ਪਾਣੀ ਜ਼ਿਆਦਾ ਖੜ੍ਹਾ ਹੋਣ ਦੇ ਕਰਕੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਅਤੇ ਇਸ ਦੇ ਨਾਲ ਉਹਨਾਂ ਦੇ ਇਲਾਕੇ ਦੇ 25 ਪਿੰਡ ਪਿਛਲੇ 4 ਦਿਨਾਂ ਤੋਂ ਪ੍ਰਭਾਵਿਤ ਹੋ ਰਹੇ ਹਨ ਅਤੇ ਉਹਨਾਂ ਦੇ ਘਰ ਪਾਣੀ ਦੇ ਵਿੱਚ ਡੁੱਬੇ ਹੋਏ ਹਨ। ਉਹਨਾਂ ਦੇ ਕੋਲ ਨਾ ਤਾਂ ਕੋਈ ਖਾਣ ਵਾਲੀ ਚੀਜ਼ ਪਹੁੰਚ ਰਹੀ ਹੈ ਅਤੇ ਨਾ ਹੀ ਉਹਨਾਂ ਦੇ ਕੋਲ ਕੋਈ ਸੁੱਖ ਸੁਵਿਧਾ ਪਹੁੰਚ ਰਹੀ ਹੈ, ਜਿਸ ਦੇ ਕਰਕੇ ਉਹਨਾਂ ਨੇ ਪਿੰਡ ਵਾਸੀਆਂ ਦੇ ਨਾਲ ਮਿਲ ਕੇ ਮਜਬੂਰਨ ਇਹ ਕਦਮ ਚੁੱਕਿਆ। ਇਸ ਤੋਂ ਇਲਾਵਾ ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਸਰ, ਕੀ ਨੌਬਤ ਪੈ ਗਈ, ਅੱਧੀ ਰਾਤ ਧਰਨਾ ਲਾਉਣਾ ਪਿਆ?
ਦੇਖੋ, ਮੀਂਹ ਦਾ ਜਿਹੜਾ ਪਾਣੀ ਆ ਤੇ ਦਰਿਆਵਾਂ 'ਚੋਂ ਜਿਹੜਾ ਫਾਲਤੂ ਪਾਣੀ ਛੱਡਿਆ ਗਿਆ, ਬੰਨ੍ਹ ਟੁੱਟਿਆ, ਉਹਦੇ ਨਾਲ ਸੁਲਤਾਨਪੁਰ ਦੇ ਭਰੋਆਣੇ ਤੋਂ ਲੈ ਕੇ ਤਰਫ ਹਾਜੀ ਤੀ 10-12 ਕਿਲੋਮੀਟਰ ਦਾ ਇਲਾਕਾ ਸਾਰਾ ਪਾਣੀ ਨਾਲ ਭਰਿਆ ਸੀ। 5-5 ਫੁੱਟ, 6-6 ਫੁੱਟ ਪਾਣੀ ਭਰਿਆ ਸੀ। ਉਸ ਤੋਂ ਬਾਅਦ ਇਹ ਜਿਹੜੇ ਗੇਟ ਲੱਗੇ ਹੋਏ ਸੀ ਸਰਕਾਰ ਵੱਲੋਂ, ਉਹਨਾਂ ਦੇ ਨਾਲ ਇੰਨਾ ਫਲੋ ਨਹੀਂ ਨਿਕਲਣਾ ਸੀ ਪਾਣੀ ਦਾ ਜਿਹੜਾ 10-15 ਦਿਨ ਇੱਥੋਂ ਪਾਣੀ ਨਿਕਲ ਸਕੇ। ਤੇ ਅੱਗੇ ਬਿਆਸ ਦਰਿਆ ਅੰਦਰਲੇ ਬੰਨੇ ਲੈਵਲ 6 ਫੁੱਟ 7 ਫੁੱਟ ਹੈ ਪਾਣੀ ਦਾ, ਪਰਲੇ ਬੰਨੇ 3 ਫੁੱਟ ਹੈ। ਤੇ ਅਸੀਂ ਤੇ ਬੇਨਤੀ ਕੀਤੀ ਪ੍ਰਸ਼ਾਸਨ ਨੂੰ ਤੇ ਲੋਕਾਂ ਨੇ ਇਕੱਠੇ ਹੋ ਕੇ ਇਹ ਡਿਸੀਜਨ ਲਿਆ ਕਿ ਵੀ ਆਪਦੀ ਜਾਨ ਬਚਾਉਣ ਲਈ ਬੰਨ੍ਹ ਵੱਢਣ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਇਲਾਜ ਨਹੀਂ। ਉਹ ਬੰਨ੍ਹ ਇਹਨਾਂ ਸਾਰਿਆਂ ਨੇ ਰਲ ਕੇ ਵੱਢਿਆ ਤੇ ਹੁਣ ਜਿੰਨਾ ਪਾਣੀ ਉਤਲਿਆਂ ਪਿੰਡਾਂ 'ਚ ਹੈਗਾ ਉਹ ਸਾਰਾ 2-3 ਦਿਨਾਂ 'ਚ ਨਿਕਲ ਜਾਣਾ ਤੇ ਅਸੀਂ ਆਪਦੀਆਂ ਜ਼ਮੀਨਾਂ ਤੇ ਦੁਬਾਰਾ ਫਸਲ ਬੀਜਣ ਜੋਗੇ ਹੋ ਜਾਣਾ।
ਕਿੰਨੇ ਪਿੰਡ ਪ੍ਰਭਾਵਿਤ ਸੀ ਇੱਧਰਲੇ?
ਦੇਖੋ, 15 ਪਿੰਡ ਪ੍ਰਭਾਵਿਤ ਆ, ਜੇ ਬਹੁਤ ਜ਼ਿਆਦਾ ਪ੍ਰਭਾਵਿਤ 15 ਆ ਤੇ ਅਦਰਵਾਈਜ਼ ਆਪਾਂ 5 ਹੋਰ ਦੇਖ ਲਈਏ ਤਰਫਾ ਜੀ ਤੇ ਸੁਲਤਾਨਪੁਰ ਤੇ ਪ੍ਰਭਾਵਿਤ ਹੋਣ ਵਾਲੀ ਸਿਚੁਏਸ਼ਨ ਸੀ। ਇਹਦੇ 'ਚ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਅੱਜ ਸਮਾਂ ਲੋਕਾਂ ਨੂੰ ਬਚਾਉਣ ਵਾਲਾ, ਸਾਨੂੰ ਸਿਆਸਤ ਨਹੀਂ ਖੇਡਣੀ ਚਾਹੀਦੀ। ਕਈ ਲੋਕਾਂ ਤੋਂ ਉੱਤੇ ਕੋਈ ਨਹੀਂ ਹੈਗਾ।
ਕਈ ਨੇਤਿਆਂ ਨੇ ਜਾ ਕੇ ਸਿਆਸਤ ਖੇਡੀ ਵੀ ਬੰਨ ਰਕਾ ਦਿਓ ਪੁਲਿਸ ਭੇਜ ਕੇ, ਪ੍ਰਸ਼ਾਸਨ ਭੇਜ ਕੇ, ਕਿ ਰਾਣਾ ਵਢਾਉਂਦਾ। ਰਾਣਾ ਨਹੀਂ ਵਢਾਉਂਦਾ, ਲੋਕਾਂ ਦੀ ਲੋੜ ਹੈਗੀ ਆ। ਸਿਆਸਤ ਪਾਸੇ ਛੱਡ ਕੇ ਤੇ ਲੋਕਾਂ ਬਾਰੇ ਸੋਚੀਏ, ਸਿਆਸਤ ਕਰਨ ਨੂੰ ਬਹੁਤ ਸਮਾਂ ਆ ਜਾਣਾ। ਅੱਜ ਸਾਰੇ ਜਣੇ ਇਕੱਠੇ ਹੋ ਕੇ ਆਪਾਂ ਆਪਣੇ ਲੋਕਾਂ ਨੂੰ ਇਸ ਸਮੱਸਿਆ ਚੋਂ ਬਾਹਰ ਕੱਢੀਏ। ਮੈਂ ਇਹੀ ਬਸ ਕਹਿਣਾ
ਕਿੰਨੇ ਪਿੰਡਾਂ ਨਿਵਾਸੀ ਇੱਥੇ ਇਕੱਠੇ ਹੋਏ ਸੀ?
ਵੀਰ, ਜਿੰਨੇ ਅਫੈਕਟਡ ਪਿੰਡ ਹੈ 12-15 ਪਿੰਡਾਂ ਦੇ, ਜਿਹਨੂੰ ਜਿਹਨੂੰ ਪਤਾ ਲੱਗੀ ਗਿਆ ਕਿ ਬੰਨ ਵੱਢ ਰਹੇ ਆ ਅਸੀਂ ਤੇ ਪ੍ਰਸ਼ਾਸਨ ਰੋਕ ਰਿਹਾ ਤੇ ਹਰ ਬੰਦਾ ਇਫੈਕਟਡ ਜੇ ਇਸ ਹਾਲਤ 'ਚ ਸੀ, ਭਾਵੇਂ ਡੁੱਬੇ ਉਹ ਪਿੰਡਾਂ 'ਚੋਂ 5-5 6-6 ਫੁੱਟ ਪਾਣੀ ਵੀ ਆ। ਹੈਪੀ ਜੀ ਖੜੇ ਆ, ਇਹਨਾਂ ਦੇ ਪਿੰਡ ਸ਼ੇਰਪੁਰ ਸੱਦੇ ਪੂਰਾ ਪਾਣੀ ਨਾ ਭਰਿਆ, ਫਿਰ ਵੀ ਨਿਕਲ ਕੇ ਆਏ ਆ, ਕਿਉਂਕਿ ਹਰੇਕ ਬੰਦੇ ਨੂੰ ਇੱਕ ਆਸ ਲੱਗੀ ਕਿ ਜੇ ਬੰਨ ਖੁੱਲ ਜਾਏ, ਟੁੱਟ ਜਾਏ, ਵੱਢਿਆ ਜਾਵੇ ਤੇ ਸਾਡਾ ਪਾਣੀ ਦਾ ਨਿਕਾਸ ਹੋ ਜੂ। ਇਸ ਤੋਂ ਇਲਾਵਾ ਹੋਰ ਕੋਈ ਤਰੀਕਾ ਹੀ ਨਹੀਂ ਸੀ।
ਨਹੀਂ ਕੀਤਾ ਗਿਆ ਜੋ ਕੁਝ ਕਰਨਾ ਸੀ। ਲੋਕ ਇਸ ਵੇਲੇ ਸਿਚੁਏਸ਼ਨ ਇਹ ਹੈ ਵੀ ਜਿਹੜਾ 19 'ਚ ਪਾਣੀ ਆਇਆ ਸੀ, ਉਹਦੇ ਨਾਲੋਂ ਇਹਦੀ ਹਾਈਟ 3 ਫੁੱਟ ਜ਼ਿਆਦਾ ਹੈ। ਉਹਦੇ 'ਚ ਵੀ ਤੁਸੀਂ ਸਾਰੇ ਇੱਥੇ ਰਹੇ ਆ, ਤੁਸੀਂ ਵੀ ਕਵਰੇਜ ਕਰਦੇ ਰਹੇ ਆ ਸਾਰੇ ਇੱਥੇ ਆਪਣੇ। ਉਹ ਪਾਣੀ ਜਿਹੜਾ ਤਿੰਨ ਤੋੜ ਹੋਣ ਦੇ ਬਾਵਜੂਦ ਵੀ ਉਹਨੇ ਘੱਟੋ ਘੱਟ 10 ਦਿਨਾਂ 'ਚ ਨਿਕਲਿਆ ਸੀ। ਇਹ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਆ ਵੀ ਜੇ ਇਹ ਨਾ ਟੁੱਟਦਾ ਤੇ ਪਾਣੀ ਜਿਹੜਾ ਹੈਗਾ ਸੀ ਐਤਕੀ 3 ਫੁੱਟ ਜ਼ਿਆਦਾ ਹੋਣ ਕਰਕੇ ਪਾਣੀ ਪਿਛਲੀ ਵਾਰੀ ਸ਼ਾਹ ਵਾਲੇ ਤੋਂ ਅੱਗੇ ਨਹੀਂ ਸੀ ਗਿਆ। ਤੁਸੀਂ ਰਸਤੇ 'ਚ ਦੇਖ ਕੇ ਆਏ ਨੇ, ਪਾਣੀ ਤਾਂ ਸੁਲਤਾਨਪੁਰ ਨੂੰ ਲੱਗਣ ਨੂੰ ਫਿਰਦਾ ਵਾ। ਲੋਕ ਠੀਕ ਆ, ਰੈਸਕਿਊ ਵੀ ਹੋਏ ਆ, ਹਰ ਇੱਕ ਨੇ, ਸੰਸਥਾਵਾਂ ਨੇ, ਸਰਕਾਰ ਨੇ ਮਦਦ ਕੀਤੀ ਆ, ਪਰ ਲੋਕ ਸਮਾਨ ਛੱਡ ਕੇ ਕੋਠਿਆਂ ਤੇ ਜਿਹੜਾ ਆਪਣਾ ਉਹ ਕਿੱਥੇ ਜਾਣ? ਲੋਕਾਂ ਦੇ ਕੋਠਾਂ ਦੀਆਂ ਛੱਤਾਂ ਡਿੱਗਣ ਵਾਲੇ ਆ। ਜਿਹੜਾ ਕਿੰਨਾ ਕੁ ਚਿਰ ਉਹ ਜਿਹੜਾ ਹੈਗਾ ਵਾ ਸੀਮੈਂਟ ਵਾਲਾ ਜਾਂ ਜਿਹੜਾ ਇੱਟਾਂ ਵਾਲਾ ਕੋਠਾ, ਤੁਸੀਂ ਸਿਆਣੇ, ਪਾਣੀ 'ਚ ਉਹਦੀ ਕੋਈ ਬਹੁਤੀ ਬਾਲਿਆਂ ਦੀਆਂ ਛੱਤਾਂ ਨੇ ਜ਼ਿਆਦਾਤਰ, ਇਸ ਕਰਕੇ ਉਹ ਡਿੱਗਣ ਨੂੰ ਤਿਆਰ ਸੀ। ਸੋ ਲੋਕਾਂ ਦੀ ਇਹ ਜਿਹੜੀ ਹੈਗੀ ਸੀਗੀ, ਲੋਕਾਂ ਵਾਸਤੇ ਹੀ ਇਹ ਸਾਰੀ ਹੈਗੀ ਸੀ।
ਇਸ ਬੰਨ ਤੋੜਨ ਨਾਲ ਕੋਈ ਪਿੰਡ ਪ੍ਰਭਾਵਿਤ ਵੀ ਅੱਗੇ ਹੋਣਗੇ ਜਾਂ ਨਹੀਂ ਕੋਈ ਹੁਣ?
ਨਹੀਂ ਜੀ, ਅੱਗੇ ਤਾਂ ਬੇਚਰਾ ਗਿਆ, ਸਿਰਫ ਫਸਲਾਂ ਹੀ ਆ ਜੀ, ਇੱਧਰ ਕੋਈ ਪਿੰਡ ਨਹੀਂ ਗਾ, ਸਾਰੇ ਬੇਚਰਾ ਗਈ ਆ।
ਕਿੰਨੇ ਪਿੰਡਾਂ ਦੀ ਮੰਗ ਸੀ ਕਿ ਇਹ ਬੰਨ ਤੋੜਿਆ ਜਾਵੇ?
ਇਹਦਾ ਘੱਟੋ ਘੱਟ 18-20 ਪਿੰਡ ਆ ਜੀ। ਚੰਦਨਮੰਡੀ ਵਾਟਾਂ, ਦੋਨੇ ਵਾਟਾਂ ਵਾਲੀਆਂ, ਜੱਬੋਵਾਲ, ਫਰੀਸਰਾਂ, ਤਕੀਆ, ਭਰੋਆਣਾ, ਸ਼ੇਖ ਮੰਗਾ, ਟਿੱਬੀ, ਈਵਨ ਦਾਰੇਵਾਲ, ਗਿੱਦੜਪਿੰਡੀ ਵੀ ਜਾ ਕੇ ਤੁਸੀਂ ਵੇਖ ਲਓ, ਉਹਨਾਂ ਪਿੰਡਾਂ 'ਚ ਵੀ ਪਾਣੀ, ਜਲੰਧਰ ਦੇ ਪੰਜਾਂ ਸੱਤਾਂ ਪਿੰਡਾਂ 'ਚ ਵੀ ਪਾਣੀ ਜਿਹੜਾ ਹੈਗਾ ਉਹ ਵੜਿਆ ਹੋਇਆ।
ਪ੍ਰਸ਼ਾਸਨ ਨਾਲ ਪਹਿਲਾਂ ਕੋਈ ਗੱਲਬਾਤ ਹੋਈ ਕਿ ਬੰਨ ਸਾਨੂੰ ਲੀਵ ਕੀਤਾ ਜਾਵੇ ਪਾਣੀ ਕੋਈ ਐਰਾ ਵਗੈਰਾ?
ਹਾਂਜੀ,
ਪ੍ਰਸ਼ਾਸਨ ਨੇ ਕੀ ਕਿਹਾ ਤੁਹਾਨੂੰ?
ਪ੍ਰਸ਼ਾਸਨ ਤਾਂ ਇੱਥੇ ਮੈਂ ਪਿੱਛੇ ਹੀ ਐਸਡੀਓ ਸਾਹਿਬ ਆਏ ਸੀਗੇ ਤੇ ਪ੍ਰਸ਼ਾਸਨ ਨੇ ਤਾਂ ਕੀ ਕਹਿਣਾ ਜੀ।
ਅੱਛਾ।
ਇਹ ਤੇ ਜਿਹੜਾ ਕਦਮ ਉਠਾਇਆ ਸਾਰੇ ਨਗਰਾਂ ਵਾਲਿਆਂ ਨੇ ਇਕੱਠੇ ਹੋ ਕੇ, ਇਹ ਕੋਈ ਅਸੀਂ ਸ਼ੌਂਕ ਨੂੰ ਨਹੀਂ ਕੀਤਾ। ਅਸੀਂ ਰਿਣੀ ਹਾਂ ਰਾਣਾ ਜੀ ਦੇ, ਜਿਨ੍ਹਾਂ ਨੇ ਆ ਕੇ ਇੰਨੀ ਅੱਧੀ ਰਾਤ ਹੁਣ ਸਾਡੇ ਨਾਲ ਆ ਕੇ ਦੁੱਖ ਦੀ ਘੜੀ 'ਚ ਸ਼ਰੀਕ ਹੋਏ ਆ। ਬੰਨ ਵੱਢਣ ਤੋਂ ਬਿਨਾਂ ਕੋਈ ਹੱਲ ਹੀ ਨਹੀਂ ਹੋਰ ਹੈਗਾ ਸੀਗਾ ਜੀ। ਜੇ ਬੰਨ ਨਹੀਂ ਵੱਢਦਾ ਤਾਂ ਘੱਟੋ ਘੱਟ ਇੱਕ ਮਹੀਨਾ ਪਾਣੀ ਨਹੀਂ ਇਹ ਕਿਸੇ ਪਾਸੇ ਰਿਲੀਜ਼ ਹੋਣਾ ਜੀ। ਪੁਲੀਆਂ ਤਾਂ ਹੈਗੀਆਂ, ਪਰ ਉਹ ਪੁਲੀਆਂ ਪਾਣੀ ਥੋੜ੍ਹਾ ਖਿੱਚ ਰਹੀਆਂ ਜੀ। ਹੁਣ ਪਿੱਛੋਂ ਤਾਂ ਅਜੇ ਕੰਟਰੋਲ ਨਹੀਂ ਪੂਰਾ ਹੋਇਆ। ਜੇ ਤੇ ਪਿੱਛੋਂ ਵੱਜ ਜਾਂਦਾ ਤਾਂ ਫਿਰ ਵੀ ਅਸੀਂ ਆਂਦੇ ਵੀ ਚਲੋ ਠੀਕ ਹੈ, ਕੋਈ ਗੱਲ ਨਹੀਂ, ਨਿਕਲ ਜੂਗਾ। ਬੰਨ ਵੱਢਣ ਤੋਂ ਬਿਨਾਂ ਕੋਈ ਹੱਲ ਨਹੀਂ ਸੀ ਹੈਗਾ ਇਹ ਤੇ। ਜੇ ਲੋਕਾਂ ਨੇ ਜੀਅ ਬਚਾਉਣੇ ਆ ਤੇ ਉਹ ਆ ਕੇ ਬੰਨ ਵੱਢਣ ਲਈ ਇੱਥੇ ਸਾਨੂੰ ਮਜਬੂਰਨ ਆਉਣਾ ਪਿਆ ਜੀ ਸਾਰਿਆਂ ਨੂੰ ਇਕੱਠੇ ਹੋ ਕੇ। ਤੇ ਰਾਣਾ ਜੀ ਦੇ ਅਸੀਂ ਰਿਣੀ ਆ, ਇਹ ਦੁੱਖ ਦੀ ਘੜੀ ਸਾਡੇ ਨਾਲ ਸ਼ਰੀਕ ਹੋਏ ਆ।
ਨੇ ਅੱਧੀ ਰਾਤ ਆ ਕੇ ਸਾਡੇ ਨਾਲ ਖੜ੍ਹੇ ਆ। ਬਾਕੀ ਸੁਲਤਾਨਪੁਰ ਵਾਸੀ ਜਿੰਨੇ ਆ 20-25 ਪਿੰਡਾਂ ਦੇ ਲੋਕ ਪ੍ਰਭਾਵਿਤ ਆ, ਉਹ ਸਾਰੇ ਇੱਥੇ ਪਹੁੰਚੇ ਆ ਜੀ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਨਾਲ ਦੁੱਖ ਦੀ ਘੜੀ 'ਚ ਹਾਜ਼ਰ ਹੋਏ ਆ ਜੀ।
ਕੀ ਨਾਮ ਹੈ, ਕਿਹੜੇ ਪਿੰਡ ਤੋਂ?
ਮੈਂ ਸਤਨਾਮ ਸਿੰਘ, ਪਿੰਡ ਸਰੂਪਵਾਲ, ਲੰਬੜਦਾਰਾਂ ਜੀ। ਸਾਡੇ ਸਭ ਪਾਣੀ ਨਾਲ ਭਰੇ ਪਏ ਆ। ਅਸੀਂ ਰਾਣਾ ਜੀ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇਸ ਟਾਈਮ ਦੁੱਖ ਦੀ ਘੜੀ ਸਾਡੇ ਨਾਲ ਪਹੁੰਚਿਆ ਅਤੇ ਬੰਨ ਵਢਾਇਆ ਵਾ। ਨਾਲ ਲੋਕਾਂ ਇਹਨਾਂ ਜਿਹੜਾ ਲੋਕੀ ਬਹੁਤ ਤੰਗ ਆ, ਲੋਕਾਂ ਨੇ ਆਪ ਵੱਢਿਆ ਵਾ ਕਿ ਪਾਣੀ ਤੋਂ ਬਚ ਜਾਈਏ। ਜਿਹੜੇ ਡੇਰਿਆਂ 'ਤੇ ਲੋਕ ਆ, ਉਹਨਾਂ ਨੂੰ ਪਾਣੀ ਤੋਂ ਵੀ ਤਰਸ ਰਹੇ। ਮੋਟਰਾਂ ਦਾ ਪਾਣੀ ਵਿੱਚ ਪੈ ਗਿਆ ਗੰਦਾ, ਪਾਣੀ ਵੀ ਨਹੀਂ ਨਿਕਲ ਰਿਹਾ, ਬੋਤਲਾਂ ਨਾਲ ਹੀ ਪਾਣੀ ਉਹਨਾਂ ਨੂੰ ਪਹੁੰਚਾਉਣ ਡਏ ਆ। ਇਹ ਬਹੁਤ ਇਲਾਕਾ ਦੂਰ ਤੱਕ ਮਰਿਆ ਪਿਆ ਵਾ। ਇੰਨੇ ਨਾਲ ਕੋਈ 10 ਦਿਨਾਂ 15 'ਤੇ ਪਾਣੀ ਨਿਕਲ ਜੂ, ਨਹੀਂ ਤੇ ਇੱਕ ਮਹੀਨੇ ਤੋਂ ਪਹਿਲਾਂ ਪਾਣੀ ਨਹੀਂ ਨਿਕਾਸੀ ਕੋਈ ਵੀ। ਪੁਲੀਆਂ ਜ਼ਰੂਰ ਖੋਲ੍ਹੀਆਂ, ਪੁਲੀਆਂ ਬਹੁਤ ਘੱਟ ਪਾਣੀ ਸੁੱਟਦੀਆਂ ਜੀ। 2, 3-3, 4-4 ਫੁੱਟ ਇਸ ਬੰਨੇ ਪਾਣੀ ਉੱਚਾ ਵਾ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
SMZ news ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।